ਕਈ ਬੰਦੇ ਵੇਚਣ ਡਏ, ਰੇਡ ਪੈਣ ਤੋਂ ਪਹਿਲਾਂ ਪੁਲਿਸ ਪ੍ਰਸ਼ਾਸਨ ਉਹਨਾਂ ਨੂੰ ਫੋਨ ਕਰਦਾ ਵਾ ਗਾਂਹ ਪਿਛਾਂਹ।
ਇੱਕ ਵਾਰੀ ਨਾਂ ਲੈ ਕੇ ਵਿਖਾ, ਦਿਨ ਚੜ੍ਹਨ ਤੋਂ ਪਹਿਲਾਂ ਪਹਿਲਾਂ ਸਾਰੇ ਚੁੱਕ ਕੇ ਅੰਦਰ ਦੇ ਦਾਂਗਾ। ਇੱਕ ਨਾਂ ਲੈ ਕੇ ਦੇ ਮੈਨੂੰ, ਭਾਵੇਂ ਪਤਾਲ ਚੋਂ ਬੰਦਾ ਲਿਆ ਕੇ ਦਿਓ, ਮੈਂ ਕੱਲ ਤੱਕ ਬੰਦਾ ਫੜਿਆ ਲੈਣਾ ਤੁਹਾਡੇ ਪਿੰਡ ਦਾ। ਉਹਨਾਂ ਦਾ ਕਿਸੇ ਬੰਦੇ ਦਾ ਨਾਂ ਲੈ, ਫਿਰ ਤੈਨੂੰ ਦੱਸਾਂਗਾ ਵੀ ਕਿਵੇਂ ਉਹਨਾਂ ਨੂੰ ਹੱਥ ਪੈਂਦਾ ਕਿ ਨਹੀਂ ਪੈਂਦਾ, ਛੱਡ ਕੇ ਕੌਣ ਜਾਂਦਾ। ਆਹ ਸਾਹਮਣੇ ਮੈਦਾਨ 'ਚ ਤੁਹਾਡੀ ਬਾਤ ਵਾਲੀ ਕੋ ਵੇਖ ਜਾਏਗਾ ਤੇ ਕਹਿ ਦਿਓ ਗੁਰਮੀਤ ਸਿੰਘ ਸਾਡੀ ਬਾਤ ਦੇਖਿਆ ਸੀ, ਤੇਰਾ ਨਾਂ ਲਿਆ ਸੀ। ਫਿਰ ਮੈਂ ਦੱਸਾਂਗਾ ਕੀ ਕਰਾਂਗਾ। ਮੈਨੂੰ ਪਤਾ ਲੱਗਾ ਤੱਕ ਬੰਦਾ ਭੱਜ ਗਿਆ ਨਸ਼ਾ ਵੇਚਣ ਵਾਲਾ ਤੁਹਾਡੇ ਪਿੰਡ ਦਾ। ਮੈਨੂੰ ਭਾਵੇਂ ਪਤਾਲ ਚੋਂ ਬੰਦਾ ਲਿਆ ਕੇ ਦਿਓ, ਮੈਂ ਕੱਲ ਤੱਕ ਬੰਦਾ ਫੜਿਆ ਲੈਣਾ ਤੁਹਾਡੇ ਪਿੰਡ ਦਾ ਜਿਹੜਾ ਭੱਜ ਗਿਆ ਇੱਥੋਂ।
ਇੱਥੇ ਇੱਕ ਜਣਾ ਨਹੀਂ ਨਸ਼ਾ ਵੇਚਣ ਡਿਆ।
ਨਾਂ ਲੈ।
ਕਈ ਬੰਦੇ ਵੇਚਣ ਡਏ, ਰੇਡ ਪੈਣ ਤੋਂ ਪਹਿਲਾਂ ਪੁਲਿਸ ਪ੍ਰਸ਼ਾਸਨ ਉਹਨਾਂ ਨੂੰ ਫੋਨ ਕਰਦਾ ਵਾ ਗਾਂਹ ਪਿਛਾਂਹ।
ਇੱਕ ਵਾਰੀ ਨਾਂ ਲੈ ਕੇ ਵਿਖਾ, ਦਿਨ ਚੜ੍ਹਨ ਤੋਂ ਪਹਿਲਾਂ ਪਹਿਲਾਂ ਸਾਰੇ ਚੁੱਕ ਕੇ ਅੰਦਰ ਦੇ ਦਾਂਗਾ। ਇੱਕ ਨਾਂ ਲੈ ਕੇ ਦੇ।
ਸਾਰੇ ਹਫਤਾ ਲੈਣ ਆਉਂਦੇ ਜੇ।
ਤੂੰ ਆ ਇੱਕ ਨਾਂ ਲੈ ਕੇ ਦੇ।
ਮੈਂ ਨਾਂ ਨਹੀਂ ਲੈਣਾ ਕਿਸੇ ਦੀ ਡਿਊਟੀ ਤੇ ਉਂਗਲ ਨਹੀਂ ਖਰਾਬ ਕਰਨੀ ਡਿਊਟੀ ਕਿਸੇ ਦੀ। ਇੱਥੇ ਸਾਰੇ ਪਿੰਡ
ਨਾਂ ਲੈ ਜਿਹੜੇ ਵੇਚਦੇ ਨੇ, ਉਹਨਾਂ ਦਾ ਕਿਸੇ ਬੰਦੇ ਦਾ ਨਾਂ ਲੈ, ਫਿਰ ਤੈਨੂੰ ਦੱਸਾਂਗਾ ਵੀ ਕਿਵੇਂ ਉਹਨਾਂ ਨੂੰ ਹੱਥ ਪੈਂਦਾ ਕਿ ਨਹੀਂ ਪੈਂਦਾ, ਛੱਡ ਕੇ ਕੌਣ ਜਾਂਦਾ।
ਪਿੰਡ ਵਾਲਿਆਂ ਨੂੰ ਵੱਧ ਪਤਾ ਜਿਹੜਾ ਪੁਲਿਸ ਪ੍ਰਸ਼ਾਸਨ ਨੂੰ ਕਿਹੜਾ ਬੰਦਾ
ਆਪਾਂ ਨਹੀਂ ਦੱਸ ਸਕਦੇ। ਉਹ ਤਾਂ ਮੈਂ ਸੁਣ ਲਈ ਗੱਲ, ਆਪਾਂ ਨਹੀਂ ਦੱਸ ਸਕਦੇ। ਮੇਰੀ ਇੱਕ ਗੱਲ ਸੁਣ ਲਓ, ਧਰਮੀ ਹਰ ਬੰਦਾ ਹੈ। ਆਪਣੇ ਧਰਮ 'ਚ, ਭਾਵੇਂ ਉਹ ਸਿੱਖ ਵਾ, ਭਾਵੇਂ ਹਿੰਦੂ ਆ, ਭਾਵੇਂ ਈਸਾਈ ਆ, ਭਾਵੇਂ ਉਹ ਮੁਸਲਮਾਨ ਹੋਵੇ, ਧਰਮੀ ਸਾਰੇ ਅਲੱਗ ਨੇ, ਪਰ ਇਨਸਾਨ ਇੱਕ ਹੁੰਦਾ ਜੇ। ਕੋਈ ਵਿਰਲੇ ਵਿਰਲੇ ਇਨਸਾਨ ਨੇ, ਸਾਰੇ ਇਨਸਾਨ ਨਹੀਂ ਬਣ ਸਕਦੇ। ਮੈਂ ਤੁਹਾਨੂੰ ਇਹ ਵੀ ਗੱਲ ਕਹਿ ਕੇ ਚੱਲਿਆ, ਇਨਸਾਨ ਬਣੋ। ਆਹ ਸਾਹਮਣੇ ਮੈਦਾਨ 'ਚ ਤੁਹਾਡੀ ਬਾਤ ਵਾਲੀ ਕੋ ਵੇਖ ਜਾਏਗਾ ਤੇ ਕਹਿ ਦਿਓ ਗੁਰਮੀਤ ਸਿੰਘ ਸਾਡੀ ਬਾਤ ਲਿਖਿਆ ਸੀ, ਤੇਰਾ ਨਾਂ ਲਿਆ ਸੀ। ਫਿਰ ਮੈਂ ਦੱਸਾਂਗਾ ਕੀ ਕਰਾਂਗਾ ਉਹਦੇ ਨਾਲ। ਉਹ ਇੱਕ ਨਾ ਕਰਕੇ ਵਿਖਾਓ ਤੇ ਸਾਰਾ ਟੱਬਰ ਨੂੰ ਮੈਂ ਅੰਦਰ ਦੇਤਾ ਉਹਨਾਂ ਦਾ ਤੇ ਘਰਾਂ ਦਾ ਸਮਝ ਕੇ। ਨਸ਼ਾ ਨਹੀਂ ਬੰਦ ਹੁੰਦਾ। ਮੈਂ ਕਹਾਂਗਾ ਚੱਲਿਆ, ਲਾਈਵ ਚੱਲਣ ਡਿਆ ਪ੍ਰੋਗਰਾਮ, ਸਾਰੀ ਦੁਨੀਆ ਦੇਖ ਰਹੀ ਹੈ ਮੇਰਾ ਪ੍ਰੋਗਰਾਮ।
ਦੇਖ ਆ ਜਿਹੜੇ ਪੀਂਦੇ ਖਾਂਦੇ ਆ, ਪੂਰੀ ਲਿਸਟ ਮਾਲੇਵਾਲ ਚੌਕੀ ਦੇ ਵਿੱਚ ਹੈਗੀ ਆ।
ਮੈਨੂੰ ਦੇ।
ਕਿਉਂਕਿ ਇਹਨਾਂ ਦੇ ਪਰਿਵਾਰ ਦਾ ਬੰਦੇ ਖੁਦ ਜਿਹੜੇ ਉੱਥੇ ਜੇਲ੍ਹ ਦੇ ਵਿੱਚ ਆ। ਉਹ ਤਾਂ
ਮੈਨੂੰ ਖਾਣ ਵਾਲੇ ਉਹਨਾਂ ਵੇਚਣ ਵਾਲੇ ਦੀ ਗੱਲ, ਖਾਣ ਵਾਲਾ ਜਿਹੜਾ ਉਹ ਮਰੀਜ਼ ਹੈ, ਉਹ ਐਡਿਕਟਡ ਹੈ, ਉਹਦਾ ਇਲਾਜ ਕਰਾਵਾਂਗੇ, ਉਹਨਾਂ ਨੂੰ ਫ੍ਰੀ ਇਲਾਜ ਕਰਾਵੇਗੀ ਸਰਕਾਰ ਉਹਨਾਂ ਦੇ। ਉਹ ਬੱਚਿਆਂ ਦੀ ਲਿਸਟ ਦਿਓ, ਮੈਂ ਮਾਪਿਆਂ ਨੂੰ ਕਹਿ ਰਿਹਾ, ਉਹ ਬੱਚਿਆਂ ਦੀ ਲਿਸਟ ਦਿਓ, ਜਿਹੜੇ ਬੱਚੇ ਨਸ਼ਾ ਕਰਦੇ ਨੇ, ਉਹਨਾਂ ਨੂੰ ਨਸ਼ਾ ਛਡਾਉਣ ਦੀ ਸਰਕਾਰ ਦੀ ਜ਼ਿੰਮੇਵਾਰੀ ਆ। ਮੈਂ ਛਡਾਵਾਂਗਾ ਉਹਨਾਂ ਦਾ ਨਸ਼ਾ, ਆਪ ਖੜਾਂਗੇ ਉਹਨਾਂ ਨੂੰ।
ਦੇਖਾਂਗੇ ਕਿੱਦਾਂ ਨਹੀਂ ਫੜਦੇ। ਮੈਂ MLA ਦਾ MLA leader ਨਹੀਂ, ਮੈਂ ਜੱਟ ਵਾਂ। ਜਿਹੜਾ MLA ਮੈਂ ਕਹਤਾ, ਜਿਹੜਾ ਉਹ ਬੰਦਾ ਮਗਰ ਜਾਏਗਾ, ਭਾਵੇਂ ਉਹ ਲੰਬੜਦਾਰ ਹੋਵੇ, ਸਰਪੰਚ ਹੋਵੇ, ਉਹਨੂੰ ਸਾਰਾ ਖਤਮ ਕਰਾਂਗਾ, ਉਹਦੀ ਲੰਬੜਦਾਰੀ ਖਤਮ ਕਰਾਂਗਾ, ਉਹਦੀ ਸਰਪੰਚੀ ਖਤਮ ਕਰਾਂਗਾ। ਕੋਈ ਦੇ ਕੇ ਵਿਖਾ ਲੇ। ਮੈਨੂੰ ਇੱਕ ਬੰਦਾ ਸਾਬਤ ਕਰ ਦੇ ਕਿ ਆਹ ਬੰਦਾ ਉਹਦੀ ਜ਼ਮਾਨਤ ਦੇ ਕੇ ਆ।
ਇਹ ਪਿੰਡ ਛੱਪੜ ਚ ਓਨਾ ਪਾਣੀ ਨਹੀਂ ਜਾਂਦਾ ਜਿੰਨੀ ਲਾਹਣ ਜਾਣ ਡਈ ਆ, ਫੱਟੇ ਵਾਲੀ, ਛਾਂਗੇ ਵਾਲੀ, ਮੌੜੀਆ ਕੋਟ, ਲੁਹਾਰਾਂ ਵਾਲੀ। ਇਹ ਪਿੰਡ ਦੇ ਬੰਦੇ ਸਾਡੇ ਪਿੰਡ ਆ ਕੇ ਸ਼ਰਾਬ ਪੀਣ ਆਉਂਦੇ ਨੇ। ਠੀਕ ਹੈ।
ਕੋਈ ਗੱਲ ਨਹੀਂ।
ਆਪਾਂ 10 ਮਿੰਟ ਤੋਂ ਬਾਅਦ
ਤੇਰੇ ਆ ਗਈ ਤੇਰੀ ਗੱਲ ਮੇਰੇ ਤੇ, ਸਾਰੇ ਸੁਣ ਰਹੇ ਨੇ। ਠੀਕ ਹੈ, ਤੇਰੀ ਫੋਟੋ ਸਾਰੇ ਚੈਨਲਾਂ ਤੇ ਚੱਲ ਰਹੀ ਹੈ, ਤੇਰਾ ਵੀ ਆਪਾਂ ਦੇਖ ਰਹੇ ਕਿ ਤੂੰ ਐਡੀ ਵੱਡੀ ਹਿੰਮਤ ਕੀਤੀ ਆ ਗੱਲ ਕਰਨ ਦੀ। ਮੈਂ ਤੈਨੂੰ ਵੀ ਐਪਰੀਸ਼ੀਏਟ ਕਰਦਾ ਕਿ ਤੂੰ ਬੜੀ ਵੱਡੀ ਹਿੰਮਤ ਕੀਤੀ ਆ। ਬਹੁਤ ਘੱਟ ਨੌਜਵਾਨ ਹੁੰਦੇ ਨੇ ਜਿਹੜੇ ਖਲੋ ਕੇ ਸ਼ਰੇਆਮ ਕਹਿਣ ਕਿ ਸਾਡੇ ਪਿੰਡਾਂ 'ਚ ਚਿੱਟਾ ਵਿਕਦਾ ਤੇ ਸਾਡੇ ਪਿੰਡ 'ਚ ਸ਼ਰਾਬ ਵਿਕਦੀ।
ਸਾਡੇ ਪਿੰਡ ਦੀ ਕਮੇਟੀ ਬਣਾਈ ਜਾਵੇ, ਕਿ ਇੱਕ ਬੰਦੇ ਦੇ ਭਾਰ ਨਾ ਪਾਇਆ ਜਾਵੇ। ਸਾਰੇ ਦੇ ਵਿਰੋਧ ਪਿੰਡ ਹੋ ਜਾਂਦਾ ਸਾਰਿਆਂ ਦਾ। ਤੇ 10 ਮਤਲਬ ਮੈਂਬਰੀ ਕਮੇਟੀ ਬਣਾਉਣੇ ਦੇ ਮੋਹਤਬਰ ਬੰਦੇ ਆ।
ਮੋਹਤਬਰ ਬਣਾ।
ਸਾਰੇ ਤੁਹਾਡੇ ਨਾਲ ਅਸੀਂ।
ਬਿਲਕੁਲ ਨਾ।